ਸਤਿ ਸ਼੍ਰੀ ਅਕਾਲ ਜੀ। 17 ਤਰੀਕ 11ਵਾਂ ਮਹੀਨਾ 2025 ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਦੇਖੋ ਜੀ। ਵਧੀਆ ਪਰਿਵਾਰਾਂ ਤੋਂ ਮੁੰਡਿਆਂ ਦੇ ਰਿਸ਼ਤੇ ਸਾਰੇ ਨੰਬਰਾਂ ਸਮੇਤ ਹੁੰਦੇ ਆ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਨਾਲ ਕਰ ਕਰ ਸਕਦੇ ਹੋ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਰਿਸ਼ਤਾ ਹੈ ਜੀ 7559 ਫਾਈਲ ਨੰਬਰ। ਨਾਮ ਹੈ ਬੇਅੰਤ ਸਿੰਘ, ਸਿੱਧੂ ਗੋਤ ਆ, ਜਨਮ 2 ਜੂਨ 1998, ਕੱਦ 6 ਫੁੱਟ 2 ਇੰਚ, ਪੜ੍ਹਾਈ BCA, service private bank assistant manager, ਪਿਤਾ ਗਵਰਨਮੈਂਟ ਸਰਵਿਸ, ਮਾਤਾ ਘਰੇਲੂ ਔਰਤ, ਭਰਾ ਕੋਈ ਨਹੀਂ, ਵੱਡੀ ਭੈਣ ਵਿਆਹੀ ਹੋਈ ਆ ਤੇ ਭਰਾ ਕੋਈ ਨਹੀਂ ਜੀ, ਵੱਡੀ ਭੈਣ ਵਿਆਹੀ ਆ, ਆਸਟ੍ਰੇਲੀਆ ਸਿਟੀਜ਼ਨ ਆ ਉਹ। ਜ਼ਮੀਨ 2 ਕਿੱਲੇ ਆ, ਦੁਕਾਨਾਂ ਤਿੰਨ ਕਿਰਾਏ ਤੇ। ਪਰਿਵਾਰ ਜੱਟ ਸਿੱਖ ਗੁਰਸਿੱਖ, ਕੋਈ ਨਸ਼ਾ ਨਹੀਂ, ਕੋਈ ਮੰਗ ਨਹੀਂ ਪਰਿਵਾਰ ਦੀ। ਏਰੀਆ ਇਹਨਾਂ ਦਾ ਭਗਤਾ ਭਾਈ ਕਾ, ਬਠਿੰਡਾ ਜ਼ਿਲ੍ਹਾ ਗਾ, ਪੰਜਾਬ ਤੋਂ ਮੁੰਡਾ ਗਾ। ਲੜਕੇ ਦਾ ਰਿਸ਼ਤਾ ਪੰਜਾਬ ਤੋਂ ਹੀ ਹੈ। ਲੜਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੰਪੂਰਨ ਵਿਸ਼ਵਾਸ ਰੱਖਣ ਵਾਲੀ ਹੋਵੇ, ਸਾਊ ਸੁਭਾਅ ਦੀ ਮਾਲਕਣ ਤੇ ਘਰ-ਬਾਰ ਸੰਭਾਲਣ ਵਾਲੀ ਹੋਵੇ। ਨੰਬਰ ਨੋਟ ਕਰੋ, 90565 48431। ਰਿਸ਼ਤਾ ਅਗਲਾ ਹੈਗਾ 7560 ਨੰਬਰ। ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਆ ਗਿੱਲ, ਉਮਰ 14 ਮਈ 1991, ਪੜ੍ਹਾਈ ਹੈ plus 2 pass, IT in plumbing, computer diploma in accounts. Occupation is a income working at a national dairy ਜੀ, register animal feed distributor, owner of a flour mill. Monthly income 1.5 lakh ਰੁਪਏ ਹੈਗਾ। ਫੈਮਿਲੀ ਚ ਫਾਦਰ ਸਾਹਿਬ ਐਕਸਪਾਇਰ ਆ ਮੁੰਡੇ ਦੇ, ਦੋ ਭੈਣਾਂ ਮੈਰਿਡ ਆ। Traveller history, visitor Canada in 2018। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਘਰ ਤੇ ਪਰਿਵਾਰ ਆ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, 98776 98298। ਅਗਲਾ ਰਿਸ਼ਤਾ ਆਇਆ 7561। ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ਤਾ। ਉਮਰ ਹੈ 1994, ਕੱਦ 5'9, ਪੜ੍ਹਾਈ BSc agriculture, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ, ਜ਼ਮੀਨ 8 ਕਿੱਲੇ, ਪੇਂਡੂ ਤੇ ਸ਼ਹਿਰੀ ਜਾਇਦਾਦ ਹੈ ਪਰਿਵਾਰ ਕੋਲ। ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ, 9872809260। ਅਗਲਾ ਰਿਸ਼ਤਾ ਹੈ 7562। ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਆ ਭੁੱਲਰ, ਉਮਰ 12/9/1998, ਪੜ੍ਹਾਈ ਪਲੱਸ 2 ਪਾਸ, ਜ਼ਮੀਨ 2.5 ਕਿੱਲੇ, ਕੱਦ 5'2, ਪਰਿਵਾਰ ਚ ਮਾਤਾ ਪਿਤਾ, ਦੋ ਭਰਾ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਮੰਗ ਡਿਮਾਂਡ ਕੋਈ ਨਹੀਂ, ਮੁੰਡਾ ਨਸ਼ਾ ਰਹਿਤ ਤੇ ਪਰਿਵਾਰ ਵੈਸ਼ਨੂ ਆ। ਨੰਬਰ ਨੋਟ ਕਰੋ, 62396 828, 82 80 33। ਦੁਬਾਰਾ ਫੇਰ 6239682803 3। ਅਗਲਾ ਰਿਸ਼ਤਾ ਆਇਆ 7563। ਨਾਮ ਹੈ ਮੁੰਡੇ ਦਾ ਆਕਾਸ਼ਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਉਮਰ 28 ਸਾਲ, ਹਾਈਟ 6 ਫੁੱਟ, ਪੜ੍ਹਾਈ ਪਲੱਸ 2 ਫਰੋਮ CBSE board ਤੋਂ, ITI in a match from IT Kharar, computer course in a web designing, parents job at KEWS E secrets generator ਤੇ ਸੈਕਟਰ 82 ਮੋਹਾਲੀ ਤੋਂ ਇਹ ਰਿਸ਼ਤਾ ਹੈਗਾ ਜੀ। ਪ੍ਰਾਪਰਟੀ ਡਿਟੇਲਸ ਚ ਪੰਜ shops give on a rent, one shop room also given on a rent, 15 rooms gives on rent, ਜ਼ਮੀਨ 2.5 ਕਿੱਲੇ ਆ, ਰੈਜ਼ੀਡੈਂਟਲ ਪਲਾਟਸ 12 ਮਰਲੇ, home builds on 1 a kanal area. ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਨੰਬਰ ਨੋਟ ਕਰੋ 99884 12211। ਤੁਸੀਂ ਸਾਰੀ ਗੱਲਬਾਤ ਡਾਇਰੈਕਟ ਫੋਨ ਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ 7564 ਨੰਬਰ, ਨਾਮ ਹੈ ਸਿੰਘ, ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆ, ਪੜ੍ਹਾਈ ਬੀਏ, ਭੈਣ ਇੱਕ ਵਿਆਹੀ ਹੋਈ ਆ, ਭਰਾ ਇੱਕ ਕੰਪਨੀ ਵਿੱਚ ਨੌਕਰੀ ਕਰਦਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਜੋਹਲ, ਹਾਈਟ 5 ਫੁੱਟ 8 ਇੰਚ, ਕੰਮ ਹੈ ਆਰਮੀ ਚ, ਜ਼ਮੀਨ 5 ਕਿੱਲੇ, ਪਿਤਾ ਖੇਤੀਬਾੜੀ। ਰਿਸ਼ਤਾ ਕੁੜੀ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ, ਘਰ ਦਾ ਕੰਮ ਆਉਂਦਾ ਹੋਵੇ। ਨੰਬਰ ਨੋਟ ਕਰੋ 9878514801। ਅਗਲਾ ਰਿਸ਼ਤਾ ਆਇਆ 7565, ਨਾਮ ਹੈ ਬਿਕਰਮਜੀਤ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 17 ਅਗਸਤ 1997, ਹਾਈਟ 6 ਫੁੱਟ 2 ਇੰਚ, ਪੜ੍ਹਾਈ BA LLB from Guru Nanak Dev University, work job ਹੈ ਲਾਇਰ, ਫੇਅਰ ਕਲਰ ਹੈ ਜੀ, no drinking, parents future business firm, each firm is of 8 8 crores ਤੇ ਮਦਰ ਹਾਊਸਵਾਈਫ ਹੈ, ਸਿਬਲਿੰਗ 'ਚ ਇੱਕ ਸਿਸਟਰ ਮੈਰਿਡ ਆ ਕੈਨੇਡਾ, ਇੱਕ ਬ੍ਰਦਰ ਅਨਮੈਰਿਡ। ਇਹ ਰਿਸ਼ਤਾ ਅੰਮ੍ਰਿਤਸਰ ਤੋਂ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ 9781548981। ਅਗਲਾ ਰਿਸ਼ਤਾ ਹੈ 7563, ਨਾਮ ਹੈ ਮਨਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜਨਮ ਹੈ ਜੀ 12/10/1995, 29 ਸਾਲ ਦੀ ਉਮਰ ਹੈ, ਪੜ੍ਹਾਈ 10ਵੀਂ ਤੇ ਪਲੱਸ 2 ਜੰਟੀ ਵਾਲਾ, ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਬਠਿੰਡਾ, ਜੌਬ ਹੈ ਨਿਊ ਹਾਲੈਂਡ ਕੰਪਨੀ ਵਿੱਚ ਡਨ ਦਾ ਕੰਮ ਕਰਦਾ ਹੈ ਜੀ। ਸੈਲਰੀ ਹੈ ਜੀ 65,000 ਰੁਪਿਆ। ਨੰਬਰ ਨੋਟ ਕਰੋ 9530505241।
ਰਿਸ਼ਤੇ ਆ ਜੀ 12 ਕੁੜੀਆਂ ਦੇ, ਉਹ ਬੋਲਾਂਗੇ ਜੀ ਮੁੰਡਿਆਂ ਦੇ ਰਿਸ਼ਤਿਆਂ ਤੋਂ ਬਾਅਦ। ਅਗਲਾ ਰਿਸ਼ਤਾ ਆਇਆ 7567, ਨਾਮ ਹੈ ਸਿਮਰਨਪਾਲ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਔਲਖ, ਉਮਰ ਹੈ ਜਨਵਰੀ 1995, ਪੜ੍ਹਾਈ ਬੀਏ ਪਾਸ, ਕੱਦ 5'10, ਪਰਿਵਾਰ ਚ ਮਾਤਾ ਪਿਤਾ, ਜ਼ਮੀਨ 5 ਕਿੱਲੇ ਆ। Working in Dubai with heavy truck driving licence। ਮੁੰਡਾ ਸੋਹਣਾ ਸਿੱਖ ਸਰਦਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ 98769 14317, ਇਹ ਪਰਿਵਾਰ ਦਾ ਨੰਬਰ ਸੀ। ਅਗਲਾ ਰਿਸ਼ਤਾ ਆਇਆ 7568, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਭੁੱਲਰ, ਜ਼ਿਲ੍ਹਾ ਸਰਸਾ, ਤਹਿਸੀਲ ਹੈ ਜੀ ਐਮ ਡੱਬਵਾਲੀ, ਕੱਦ 5'8 ਹੈ, ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਫੌਜੀ, ਮੈਰਿਡ ਆ। ਜ਼ਮੀਨ ਹੈ ਜੀ 2 ਕਿੱਲੇ, ਕੰਮ ਹੈ ਜੀ ਸੀਐਸਐਸ ਸੈਂਟਰ, ਆਨਲਾਈਨ ਕੰਮ ਕਰਦਾ ਹੈਗਾ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ ਦਾ ਹੋਵੇ, ਪੜ੍ਹਾਈ 10th ਤੋਂ ਪਲੱਸ 2 ਪਾਸ ਕਰੀ ਹੋਵੇ ਕੁੜੀ ਦੀ। ਨੰਬਰ ਨੋਟ ਕਰੋ 94163 28238। ਅਗਲਾ ਰਿਸ਼ਤਾ ਆਇਆ 7569 ਨੰਬਰ, ਨਾਮ ਹੈ ਸਿੰਘ, ਜਨਮ ਮੁੰਡੇ ਦਾ 1996, ਫਾਦਰ ਮੁੰਡੇ ਦੇ ਐਕਸਪਾਇਰਡ ਹੈ ਜੀ, ਹਾਈਟ 5'7 ਹੈ, study plus 2 pass, job LIC agent, 10 year experience, salary 40,000 per month। ਜ਼ਮੀਨ 4 ਕਿੱਲੇ ਆ, ਫੈਮਿਲੀ ਚ ਮੈਂਬਰ ਇੱਕ younger brother and mother, district Faridkot ਹੈ ਜੀ। ਮੁੰਡਾ ਵੈਸ਼ਨੂ ਆ, ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ 86992 12271। ਅਗਲਾ ਰਿਸ਼ਤਾ ਹੈ, ਨਾਮ ਹੈ ਜਸ਼ਨਪ੍ਰੀਤ ਸਿੰਘ, 7570 ਫਾਈਲ ਨੰਬਰ ਹੈ, ਵਿਲੇਜ ਹੈ ਜੀ ਧਰਮਗੜ੍ਹ, ਪੰਜਾਬ ਚ ਸੰਗਰੂਰ ਜ਼ਿਲ੍ਹਾ, ਜ਼ਮੀਨ 2.5 ਕਿੱਲੇ ਹੈ। ਜੌਬ ਹੈ ਜੀ ਆਰਮੀ ਤੋਂ, ਆਰਮੀ ਚ 6 ਸਾਲ ਤੋਂ, ਕਾਸਟ ਹੈ ਜੱਟ ਸਿੱਖ, ਸੈਲਰੀ 70,000 ਆ, ਹਾਈਟ 5'11, ਜਨਮ 18/2/2000 ਦਾ ਬਰਥ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ 82646 14697। ਇਹ ਵੀ ਰਿਸ਼ਤਾ ਫੌਜੀ ਮੁੰਡੇ ਦਾ ਹੈਗਾ। ਅਗਲਾ ਰਿਸ਼ਤਾ ਹੈ 7571, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੈ, ਜਨਮ ਹੈ 11/11/1996, ਹਾਈਟ 5'11, ਆਪਣਾ ਕੰਮ ਹੈ ਜੀ ਕੰਪਿਊਟਰ ਦਾ, ਕਾਰਪੈਂਟਰ ਦਾ ਕੰਮ ਹੈ ਜੀ ਆਪਦਾ। ਵਧੀਆ ਘਰ ਤੇ ਪਰਿਵਾਰ ਹੈ, ਵੈਸ਼ਨੂ ਪਰਿਵਾਰ ਹੈ ਸਾਰਾ ਜੀ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ 73476 04662, ਇਹ ਪਰਿਵਾਰ ਦਾ ਨੰਬਰ ਸੀ। ਅਗਲਾ ਰਿਸ਼ਤਾ ਆਇਆ 7572, ਨਾਮ ਹੈ ਸਤਨਾਮ ਸਿੰਘ, ਜਨਮ 8/9/1994, ਇਹ ਜ਼ਿਲ੍ਹੇ ਬਰਨਾਲੇ ਤੋਂ ਰਿਸ਼ਤਾ ਹੈਗਾ। ਹਾਈਟ 5'10 ਹੈ, ਪੜ੍ਹਾਈ BTech, occupation working as a Ganpat CTC 12.5 LPA। Religion ਸਿੱਖ, ਕਾਸਟ ਹੈ ਜੱਟ ਸਿੱਖ। ਫਾਦਰ ਸਾਹਿਬ ਰਿਟਾਇਰਡ ਨੇ, ਮਾਤਾ ਜੀ ਘਰੇਲੂ ਔਰਤ, ਇੱਕ ਭਰਾ ਮੈਰਿਡ, ਭੈਣ ਇੱਕ ਮੈਰਿਡ। ਮੁੰਡਾ ਕੇਸਧਾਰੀ ਹੈ, ਵਧੀਆ ਵੈਸ਼ਨੂ ਆ ਜੀ। ਰਿਸ਼ਤਾ ਘਰੇਲੂ ਕੁੜੀ ਦਾ, ਪੜ੍ਹੀ ਲਿਖੀ ਸਿਆਣੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਵਿਆਹ ਸਿੰਪਲ ਤੇ ਸਾਦਾ ਕਰਨਗੇ। ਨੰਬਰ ਨੋਟ ਕਰੋ ਪਰਿਵਾਰ ਦਾ, 9923346005। ਅਗਲਾ ਰਿਸ਼ਤਾ ਹੈ 7573 ਨੰਬਰ, ਨਾਮ ਹੈ ਸਾਹਿਲ ਗੋਇਲ, ਕਾਸਟ ਹੈ ਅਗਰਵਾਲ, ਪੰਜਾਬੀ ਹੈ ਜੀ। ਉਮਰ ਹੈ 27/11/1996, ਟਾਈਮਿੰਗ 3:45 AM ਦਾ। ਸੌਰੀ, ਕਾਨਪੁਰ ਹੈ ਜੀ ਤੇ ਹਾਈਟ 5'7 ਹੈ, study MCom, working Jindal Dairy shop at Bathinda। ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਮੈਰਿਡ ਆ, ਜ਼ਿਲ੍ਹਾ ਇਹਨਾਂ ਦਾ ਬਠਿੰਡਾ ਹੈਗਾ। ਨੰਬਰ ਨੋਟ ਕਰੋ, 93512 58755। ਅਗਲਾ ਰਿਸ਼ਤਾ ਹੈ 7574 ਨੰਬਰ ਪ੍ਰੋਫਾਈਲ, ਨਾਮ ਹੈ ਜਗਰੂਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜ਼ਿਲ੍ਹਾ ਤਰਨਤਾਰਨ, ਪੜ੍ਹਾਈ ਪਲੱਸ 2 ਪਾਸ, ਹਾਈਟ 5'8, ਵਨ ਬ੍ਰਦਰ, ਕੰਮ ਖੇਤੀਬਾੜੀ, ਬ੍ਰਦਰ ਐਂਡ ਫਾਦਰ ਸਾਹਿਬ ਫੌਜੀ ਆ ਮੁੰਡੇ ਦੇ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, 82641 92621, ਇਹ ਪਰਿਵਾਰ ਦਾ ਨੰਬਰ ਸੀ। ਅਗਲਾ ਰਿਸ਼ਤਾ ਆਇਆ 7575, ਨਾਮ ਹੈ ਗੁਰਪ੍ਰੀਤ ਸਿੰਘ, ਜਨਮ ਹੈ 16/2/1998, occupation businessman of medical study, senior secondary steno in English, linguistic DMLT। Mother ਹੈ ਜੀ। ਕਾਸਟ ਇਹਨਾਂ ਦੀ ਸੈਣੀ ਜੀ। ਲੋਕੇਸ਼ਨ ਚੰਡੀਗੜ੍ਹ ਤੋਂ ਰਿਸ਼ਤਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਦਾ, ਵਧੀਆ ਪਰਿਵਾਰ ਮਿਲਵਰਤਣ ਵਾਲਾ ਹੋਵੇ। ਨੰਬਰ ਨੋਟ ਕਰੋ, 84277 75499, ਇਹ ਪਰਿਵਾਰ ਦਾ ਨੰਬਰ ਸੀ। ਅਗਲੇ ਰਿਸ਼ਤੇ 12 ਜੀ ਕੁੜੀਆਂ ਦੇ। ਤੁਸੀਂ ਪ੍ਰੋਫਾਈਲ ਨੰਬਰ ਦੱਸ ਕੇ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ, ਜੇਕਰ ਤੁਹਾਡੇ ਨਾਲ ਇਹ ਰਿਸ਼ਤੇ ਮੈਚ ਕਰਦੇ ਆ। ਰਿਸ਼ਤਾ ਹੈਗਾ 7576 ਨੰਬਰ ਹੈ, ਨਾਮ ਹੈ ਕੌਰ ਕੁੜੀ ਦਾ। ਇਹ ਰਿਸ਼ਤਾ ਲੁਧਿਆਣੇ ਜ਼ਿਲ੍ਹੇ ਤੋਂ ਆ। ਲੜਕੀ ਨੇ ਪੜ੍ਹਾਈ ਕਰੀ ਹੈ ਕਾਸਮੈਟੋਲੋਜੀ ਤੇ ਜਨਰਲ ਬਿਜ਼ਨਸ ਕੈਨੇਡਾ। ਭੈਣਾਂ ਲੜਕੀ ਦੀਆਂ ਦੋ ਆ, ਇੱਕ ਕੈਨੇਡਾ ਪੀਆਰ ਆ, ਭਰਾ ਇੱਕ ਆ। ਲੜਕੀ ਦੀ ਜਿਹੜੀ ਹਾਈਟ ਆ ਉਹ 5 ਫੁੱਟ 5 ਇੰਚ ਆ। ਕਾਸਟ ਇਹਨਾਂ ਦੀ ਸੁਨਿਆਰੇ ਸਿੱਖ ਹੈ, ਗੋਲਡ ਸਮਿਥ। ਉਮਰ ਹੈ 2001 ਦਾ ਬਰਥ ਹੈ। ਕੰਮ ਲੜਕੀ ਜਿਹੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। Business hair stylist and makeup artist। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਵਧੀਆ ਸੈਟਲਡ ਹੋਵੇ, ਵਧੀਆ ਸਮਝਦਾਰ ਹੋਵੇ, ਨਸ਼ਾ ਰਹਿਤ, ਵਧੀਆ ਸੁਭਾਅ। ਮੁੰਡੇ ਦੀ ਜਿਹੜੀ ਉਮਰ ਹੈ 24 ਤੋਂ 28 ਸਾਲ ਤੱਕ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ।
7576 ਨੰਬਰ ਪ੍ਰੋਫਾਈਲ ਹੈ ਜੀ, ਕਹਿ ਕੇ ਸਾਡੇ ਤੋਂ ਰਿਸ਼ਤਾ ਲੈਣਾ। ਅਗਲਾ ਰਿਸ਼ਤਾ ਆਇਆ 7578 ਨੰਬਰ। ਇਹ ਜਿਹੜਾ ਰਿਸ਼ਤਾ ਜੀ ਰਾਜਸਥਾਨ ਤੋਂ ਹੈ ਜੀ ਰਿਸ਼ਤਾ। ਨਾਮ ਹੈ ਕੌਰ ਲੜਕੀ ਦਾ, ਪੜ੍ਹਾਈ ਐਮਏ ਪਾਸ। ਲੜਕੀ ਦੀ ਭੈਣ ਕੋਈ ਨਹੀਂ, ਭਰਾ ਦੋ ਅਨਮੈਰਿਡ ਆ, ਕੱਦ 5-6 ਹੈ, ਜੱਟ ਸਿੱਖ ਕਾਸਟ ਹੈ, ਗੋਤ ਹੈ ਸੰਧੂ, ਉਮਰ ਹੈ 9 ਤਰੀਕ 1995। ਲੜਕੀ ਜੌਬ ਪ੍ਰਾਈਵੇਟ ਕਰਦੀ ਹੈ ਜੀ। ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਪੜ੍ਹਿਆ ਲਿਖਿਆ, ਚੰਗੇ ਪਰਿਵਾਰ ਤੋਂ ਹੋਵੇ। ਰਿਸ਼ਤਾ ਚਾਹੇ ਪੰਜਾਬ ਤੋਂ ਹੋਵੇ, ਚਾਹੇ ਫਿਰ ਮੁੰਡਾ ਕਿਸੇ ਵੀ ਕੰਟਰੀ 'ਚ ਪੀਆਰ ਹੋਵੇ। 7578 ਨੰਬਰ ਪ੍ਰੋਫਾਈਲ ਕਹਿ ਕੇ ਲੈਣਾ ਰਿਸ਼ਤਾ। ਅਗਲਾ ਰਿਸ਼ਤਾ ਆਇਆ 7579। ਇਹ ਰਿਸ਼ਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ। ਕੁੜੀ ਦਾ ਨਾਮ ਹੈ ਕੌਰ, ਪੜ੍ਹਾਈ ਪਲੱਸ 2 ਪਾਸ, ਭੈਣ ਕੋਈ ਨਹੀਂ ਤੇ ਭਰਾ ਵੀ ਕੋਈ ਨਹੀਂ। ਲੜਕੀ ਦੀ ਜਿਹੜੀ ਹਾਈਟ ਆ 5 ਫੁੱਟ 8 ਇੰਚ ਹੈ, ਜੱਟ ਸਿੱਖ ਹੈ ਜੀ, ਬਰਾੜ ਗੋਤ ਹੈ, ਉਮਰ 25 ਸਾਲ ਹੈ, ਕੰਮ ਕੈਨੇਡਾ, ਵਰਕ ਪਰਮਿਟ ਕੈਲਗਰੀ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਸਿਟੀਜ਼ਨ ਹੋਵੇ, ਚਾਹੇ ਜੀ ਵਰਕ ਪਰਮਿਟ ਤੇ ਹੋਵੇ। ਕੁੜੀ ਦਾ ਡਿਵੋਰਸਡ ਹੈ ਜੀ, ਮੁੰਡੇ ਦਾ ਡਿਵੋਰਸ ਹੋਇਆ ਹੋਵੇ, ਜਾਤੀ ਬੰਧਨ ਕੋਈ ਨਹੀਂ ਹੈਗਾ ਗਾ, ਵਧੀਆ ਘਰ ਤੇ ਪਰਿਵਾਰ ਹੋਵੇ। 7579 ਪ੍ਰੋਫਾਈਲ ਨੰਬਰ ਇਹ ਰਿਸ਼ਤਾ ਸੀ। ਅਗਲਾ ਰਿਸ਼ਤਾ ਆਇਆ 7580। ਨਾਮ ਕੌਰ, ਜ਼ਿਲ੍ਹਾ ਮੋਗਾ, ਪੜ੍ਹਾਈ ਲੜਕੀ ਨੇ BSc medical and level 7 study in New Zealand। ਭੈਣ ਕੋਈ ਨਹੀਂ ਲੜਕੀ ਦੀ, ਭਰਾ ਦੋ ਮੈਰਿਡ ਆ, ਕੱਦ 5-4 ਹੈ, ਜੱਟ ਸਿੱਖ ਕਾਸਟ ਹੈ, ਗੋਤ ਹੈ ਬਰਾੜ, ਉਮਰ ਹੈ ਜਿਹੜੀ 1995 ਹੈ। ਲੜਕੀ ਜਿਹੜਾ ਕੰਮ ਹੈ ਜੀ food technologist in New Zealand। ਰਿਸ਼ਤਾ ਇਹਨਾਂ ਨੂੰ ਚਾਹੀਦਾ ਜੀ, ਲੋੜ ਹੈ ਮੁੰਡਾ ਨਿਊਜ਼ੀਲੈਂਡ, ਆਸਟ੍ਰੇਲੀਆ ਹੋਵੇ, ਮੁੰਡੇ ਨੂੰ ਜ਼ਮੀਨ ਜੀ 15 ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਹੈ ਜੀ 7581 ਨੰਬਰ ਰਿਸ਼ਤਾ, ਨਾਮ ਲੜਕੀ ਦਾ ਜੀ ਕੌਰ ਹੈ। ਇਹ ਰਿਸ਼ਤਾ ਬਠਿੰਡੇ ਜ਼ਿਲ੍ਹੇ ਤੋਂ ਆ। ਲੜਕੀ ਨੇ ਪੜ੍ਹਾਈ BSc, BEd, MBA in project management, Melbourne, Australia। ਪੜ੍ਹਾਈ ਲੜਕੀ ਨੇ ਆਸਟ੍ਰੇਲੀਆ ਤੋਂ ਕਰੀ ਹੈ। ਲੜਕੀ ਦੀ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਕੱਦ ਲੜਕੀ ਦਾ 5 ਫੁੱਟ 4 ਇੰਚ ਆ। ਇਹਨਾਂ ਦੀ ਜਿਹੜੀ ਕਾਸਟ ਆ ਲੜਕੀ ਦੀ ਰਾਮਗੜ੍ਹੀਆ ਹੈਗੀ। ਉਮਰ ਹੈ 21/9/1995। ਕੰਮ ਹੈ Australia work permit, picking job in a warehouse at Melbourne, Australia। ਰਿਸ਼ਤਾ ਮੁੰਡਾ ਰਾਮਗੜ੍ਹੀਆ ਕਾਸਟ ਤੋਂ ਹੀ ਚਾਹੀਦਾ ਹੈ ਜੀ। ਵਧੀਆ ਮੁੰਡੇ ਦੀ ਪੜ੍ਹਾਈ ਕਰੀ ਹੋਵੇ, ਘੱਟੋ ਘੱਟ ਗ੍ਰੈਜੂਏਸ਼ਨ ਤੱਕ। ਇਹ ਰਿਸ਼ਤਾ ਸੀ 7581। ਅਗਲਾ ਰਿਸ਼ਤਾ ਹੈ 7582। ਰਿਸ਼ਤਾ ਹੈਗਾ ਕੁੜੀ ਦਾ ਮੋਗੇ ਜ਼ਿਲ੍ਹੇ ਤੋਂ।
ਲੜਕੀ ਨੇ ਪੜ੍ਹਾਈ ਕਰੀ ਹੈ ਜੀ MSc IT। ਭੈਣ ਇੱਕ ਮੈਰਿਡ, ਕੈਨੇਡਾ PR ਹੈ। ਭਰਾ ਇੱਕ ਮੈਰਿਡ ਹੈ। ਕੱਦ ਹੈ 5 ਫੁੱਟ 4 ਇੰਚ। ਕਾਸਟ ਇਹਨਾਂ ਦੀ ਖੱਤਰੀ ਹਿੰਦੂ। ਉਮਰ ਹੈ 1 ਤਰੀਕ 9ਵਾਂ ਮਹੀਨਾ 1988। ਕੰਮ ਹੈ ਆਸਟ੍ਰੇਲੀਆ ਸਿਟੀਜ਼ਨ। ਕੁੜੀ ਦਾ ਡਿਵੋਰਸ ਹੈ ਜੀ, ਬੱਚਾ ਕੋਈ ਨਹੀਂ। ਰਿਸ਼ਤਾ ਮੁੰਡਾ ਆਸਟ੍ਰੇਲੀਆ ਕੈਨੇਡਾ ਨੂੰ ਪਹਿਲ ਆ। ਓਨਲੀ ਜਨਰਲ ਕਾਸਟ 'ਚ ਹੀ ਪਰਿਵਾਰ ਵਾਲਿਆਂ ਨੇ ਕੁੜੀ ਦਾ ਰਿਸ਼ਤਾ ਕਰਨਾ। ਅਗਲਾ ਰਿਸ਼ਤਾ ਆਇਆ ਜੀ 7583, ਨਾਮ ਹੈ ਕੌਰ। ਇਹ ਰਿਸ਼ਤਾ ਸਿਰਸਾ ਹਰਿਆਣੇ ਤੋਂ ਆ। ਲੜਕੀ ਨੇ ਪੜ੍ਹਾਈ BA diploma in nanny care 'ਚ। ਭੈਣ ਕੋਈ ਨਹੀਂ, ਭਰਾ ਇੱਕ ਆ। ਲੜਕੀ ਦਾ ਕੱਦ 5 ਫੁੱਟ ਆ ਸਿਰਫ। ਕਾਸਟ ਹੈ ਜੱਟ ਸਿੱਖ, ਗੋਤ ਹੈ ਤੂਰ। ਉਮਰ ਹੈ 2001। ਕੰਮ ਹੈ ਜੀ ਰੀਸੈਂਟਲੀ ਡੂਇੰਗ MA English। ਰਿਸ਼ਤਾ ਮੁੰਡਾ ਕੈਨੇਡਾ PR, USA ਹੋਵੇ PR, ਵੈਸ਼ਨੂ, ਵੈਲ ਸੈਟਲ ਤੇ ਐਜੂਕੇਟਡ, ਸਮਾਰਟ, ਵਧੀਆ ਪਰਿਵਾਰ ਤੋਂ ਹੋਵੇ ਰਿਸ਼ਤਾ। ਅਗਲਾ ਰਿਸ਼ਤਾ ਹੈ 7584, ਨਾਮ ਹੈ ਮੁੰਡੇ ਦਾ ਕੌਰ, ਸੌਰੀ, ਨਾਮ ਕੌਰ ਹੈ ਲੜਕੀ ਦਾ, ਜ਼ਿਲ੍ਹਾ ਇਹ ਜਲੰਧਰ ਤੋਂ ਰਿਸ਼ਤਾ। ਪੜ੍ਹਾਈ post graduation truck dispatching course। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੈਨੇਡਾ PR। ਕੱਦ ਲੜਕੀ ਦਾ 5 ਫੁੱਟ 5 ਇੰਚ। ਇਹ ਲੜਕੀ ਦੀ ਕਾਸਟ ਹੈ ਕੰਬੋਜ ਸਿੱਖ। ਉਮਰ ਹੈ 29 ਤਰੀਕ ਤੀਸਰਾ ਮਹੀਨਾ 1992। ਕੰਮ ਹੈ ਗਵਰਨਮੈਂਟ ਜੌਬ ਇਨ ਪੰਜਾਬ। ਕੁੜੀ ਦਾ ਸਾਰਾ ਪਰਿਵਾਰ ਕੈਨੇਡਾ ਸੈਟਲ ਹੈ, ਆਪਣਾ ਇਹਨਾਂ ਦਾ ਕਾਰੋਬਾਰ ਹੈ ਵਧੀਆ। ਰਿਸ਼ਤਾ ਮੁੰਡਾ ਕੈਨੇਡਾ PR citizen ਹੋਵੇ ਜੀ, ਵਧੀਆ ਘਰ ਤੇ ਪਰਿਵਾਰ ਤੋਂ ਹੋਵੇ। ਅਗਲਾ ਰਿਸ਼ਤਾ ਹੈ 7585 ਨੰਬਰ, ਨਾਮ ਕੌਰ ਲੜਕੀ ਦਾ। ਇਹ ਰਿਸ਼ਤਾ ਬਠਿੰਡੇ ਜ਼ਿਲ੍ਹੇ ਤੋਂ ਆ। ਪੜ੍ਹਾਈ BTech ਸਿਵਲ ਇੰਜੀਨੀਅਰਿੰਗ ਕਰੀ ਹੈ ਲੜਕੀ ਨੇ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ। ਕੱਦ 5 ਫੁੱਟ 5 ਇੰਚ, ਕਾਸਟ ਹੈ ਜੱਟ ਸਿੱਖ। ਉਮਰ ਹੈ 31 ਤਰੀਕ 12ਵਾਂ ਮਹੀਨਾ 1996। ਲੜਕੀ ਦਾ ਕੰਮ ਹੈ ਜਿਹੜਾ ਮੋਹਾਲੀ 'ਚ ਵਧੀਆ ਕੰਪਨੀ ਵਿੱਚ ਜੌਬ ਹੈ, ਸੈਲਰੀ ਵੀ ਵਧੀਆ ਹੈਗੀ। ਰਿਸ਼ਤਾ ਮੁੰਡਾ ਜੌਬ ਕਰਦਾ ਹੋਵੇ, ਫੋਰਨ ਹੋਵੇ, ਵੈਲ ਸੈਟਲ ਹੋਵੇ, ਵਧੀਆ ਪਰਿਵਾਰ ਤੋਂ। ਅੱਜ ਦੇ ਇਹ ਨੰਬਰਾਂ ਸਮੇਤ ਜਿਹੜੇ ਮੁੰਡਿਆਂ ਦੇ ਰਿਸ਼ਤੇ ਸੀ ਜੀ, ਤੁਸੀਂ ਪਰਿਵਾਰ ਵਾਲਿਆਂ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਬਾਕੀ ਸਾਡੇ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਅਸੀਂ ਨਵੇਂ ਰਿਸ਼ਤੇ ਤੁਹਾਡੇ ਲਈ ਲੈ ਕੇ ਆ ਸਕੀਏ। ਸਾਡੇ ਚੈਨਲ ਰਾਹੀਂ ਮੁੰਡੇ ਕੁੜੀਆਂ ਦੇ ਬਹੁਤ ਰਿਸ਼ਤੇ ਹੋ ਰਹੇ ਆ ਜੀ। ਤੁਸੀਂ ਵੀ ਆਪਣੇ ਰਿਸ਼ਤੇ ਦੀ ਘਰ ਬੈਠ ਕੇ ਐਡ ਲਗਵਾ ਸਕਦੇ ਹੋਗੇ।